patiala ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਸਰਚ ਆਪਰੇਸ਼ਨ ਉੱਤੇ ਪਹੁੰਚੇ। ਉਹਨਾਂ ਕਿਹਾ ਹੈ ਕਿ patiala police ਵੱਲੋਂ 40 ਦੇ ਕਰੀਬ ਹੌਟਸਪੌਟ ਏਰੀਏ ਫਾਈਨਲ ਕੀਤੇ ਗਏ ਨੇ, ਜਿਸ ਦੇ ਉੱਪਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਸਾਡੇ ਵੱਲੋਂ ਲਗਾਤਾਰ ਇੱਥੇ ਦੇ ਅਵੇਅਰਨੈਸ ਕੈਂਪ ਵੀ ਲਗਾਏ ਜਾਂਦੇ ਨੇ। ਜੇਕਰ ਕੋਈ ਵਿਅਕਤੀ ਨਸ਼ਾ ਲੈਂਦਾ ਹੈ, ਮਜਬੂਰੀ ਨਹੀਂ ਹੈ, ਉਹਨਾਂ ਦੇ ਪਰਿਵਾਰ ਨਾਲ ਬੈਠ ਕੇ ਗੱਲਬਾਤ ਕੀਤੀ ਜਾਂਦੀ ਹੈ। ਜੇਕਰ ਉਹ ਨਸ਼ਾ ਜ਼ਿਆਦਾ ਮਤਲਬ ਲੈਂਦਾ ਹੈ ਤਾਂ ਉਸ ਨੂੰ ਡੀ ਐਡਿਕਸ਼ਨ ਸੈਂਟਰ ਤੋਂ ਭੇਜਿਆ ਜਾਂਦਾ ਹੈ। ਨਸ਼ੇ ਦੇ ਉੱਪਰ ਗੱਲ ਕਰਦੇ ਹੋਏ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਕਿਹਾ ਹੈ ਕਿ ਜੇਕਰ ਕੋਈ ਵੀ ਵਿਅਕਤੀ ਨਸ਼ਾ ਸਮਗਲਰਾਂ punjab police ਨੂੰ, patiala police ਨੂੰ ਦੱਸਦਾ ਹੈ ਤਾਂ ਮਾਲਕ ਉਸ ਦੀ ਆਇਡੈਂਟੀਟੀ ਸੀਕ੍ਰੇਟ ਰੱਖੀ ਜਾਂਦੀ ਹੈ। ਤਾਂ ਹੁਣ ਤੱਕ ਜਿੰਨੇ ਵੀ ਨਸ਼ਾ ਤਸਕਰ ਬਾਰੇ ਜਾਣਕਾਰੀ ਮਿਲੀ ਹੈ ਤੇ ਉਸ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬੀ ਹਾਸਲ ਹੋਈ ਹੈ। ਇਸ ਬਾਬਤ ਹੋਰ ਕੀ ਕੁਝ ਕਿਹਾ ਹਰਚਰਨ ਸਿੰਘ ਭੁੱਲਰ ਨੇ, ਸੁਣ ਲੈਂਦੇ।
patiala ਜ਼ਿਲ੍ਹਾ ਦੇ ਵਿੱਚ ਸਭ ਤੋਂ ਵੱਡੀ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਵੱਡੀ ਰੇਡ ਕੀਤੀ ਗਈ ਹੈ। ਜਿਹੜਾ ਇਲਾਕਾ ਹਮੇਸ਼ਾ ਜਿਸ ਦਾ ਨਾਮ ਨਸ਼ੇ ਤਸਕਰੀ ਦੇ ਵਿੱਚ ਰਹਿੰਦਾ ਹੈ, ਰੋੜੀ ਪੁੱਟ ਮਹੱਲਾ ਸੋਰੀ ਅੱਡਾ ਦੇ ਕੋਲ ਹੈ।
patiala ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਸਰਚ ਆਪਰੇਸ਼ਨ ਉੱਤੇ ਪਹੁੰਚੇ। ਉਹਨਾਂ ਕਿਹਾ ਹੈ ਕਿ patiala police ਵੱਲੋਂ 40 ਦੇ ਕਰੀਬ ਹੌਟਸਪੌਟ ਏਰੀਏ ਫਾਈਨਲ ਕੀਤੇ ਗਏ ਨੇ, ਜਿਸ ਦੇ ਉੱਪਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਸਾਡੇ ਵੱਲੋਂ ਲਗਾਤਾਰ ਇੱਥੇ ਦੇ ਅਵੇਅਰਨੈਸ ਕੈਂਪ ਵੀ ਲਗਾਏ ਜਾਂਦੇ ਨੇ। ਜੇਕਰ ਕੋਈ ਵਿਅਕਤੀ ਨਸ਼ਾ ਲੈਂਦਾ ਹੈ, ਮਜਬੂਰੀ ਨਹੀਂ ਹੈ, ਉਹਨਾਂ ਦੇ ਪਰਿਵਾਰ ਨਾਲ ਬੈਠ ਕੇ ਗੱਲਬਾਤ ਕੀਤੀ ਜਾਂਦੀ ਹੈ। ਜੇਕਰ ਉਹ ਨਸ਼ਾ ਜ਼ਿਆਦਾ ਮਤਲਬ ਲੈਂਦਾ ਹੈ ਤਾਂ ਉਸ ਨੂੰ ਡੀ ਐਡਿਕਸ਼ਨ ਸੈਂਟਰ ਤੋਂ ਭੇਜਿਆ ਜਾਂਦਾ ਹੈ। ਨਸ਼ੇ ਦੇ ਉੱਪਰ ਗੱਲ ਕਰਦੇ ਹੋਏ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਕਿਹਾ ਹੈ ਕਿ ਜੇਕਰ ਕੋਈ ਵੀ ਵਿਅਕਤੀ ਨਸ਼ਾ ਸਮਗਲਰਾਂ punjab police ਨੂੰ, patiala police ਨੂੰ ਦੱਸਦਾ ਹੈ ਤਾਂ ਮਾਲਕ ਉਸ ਦੀ ਆਇਡੈਂਟੀਟੀ ਸੀਕ੍ਰੇਟ ਰੱਖੀ ਜਾਂਦੀ ਹੈ। ਤਾਂ ਹੁਣ ਤੱਕ ਜਿੰਨੇ ਵੀ ਨਸ਼ਾ ਤਸਕਰ ਬਾਰੇ ਜਾਣਕਾਰੀ ਮਿਲੀ ਹੈ ਤੇ ਉਸ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬੀ ਹਾਸਲ ਹੋਈ ਹੈ। ਇਸ ਬਾਬਤ ਹੋਰ ਕੀ ਕੁਝ ਕਿਹਾ ਹਰਚਰਨ ਸਿੰਘ ਭੁੱਲਰ ਨੇ, ਸੁਣ ਲੈਂਦੇ।